ਨੌਰੀ ਮੋਰਚੇ ਤੇ ਬੈਠੇ ਆ ਅਸੀਂ ਖੜੇ ਆ ਇੱਥੇ 19 ਮਾਰਚ ਤੋਂ ਪਹਿਲਾਂ ਇਹ ਮੋਰਚਾ ਕਿਸਾਨਾਂ ਦੇ ਜਿਹੜੇ ਟੈਂਪਰੇਰੀ ਘਰ ਰੇਕੜਾਂ ਥਾਲੀਆਂ ਦੇ ਨਾਲ ਜਿਹੜਾ ਭਰਿਆ ਹੋਇਆ ਸੀ ਤੇ ਹੁਣ ਜੇ ਦੇਖ ਲਿਆ ਹੋਰੇ ਗੁਰਲਾਲ ਜੀ ਨੇ ਦਿਖਾਇਆ ਵੀ ਜਿਹੜਾ ਉੱਥੇ ਜਿਹੜਾ ਸਟੇਜ ਸੀ ਜਿੱਥੇ ਤਰ੍ਹਾਂ ਦਿਨ ਪ੍ਰੋਗਰਾਮ ਕਰਦੇ ਸੀ ਉਹ ਸਟੇਜ ਸੀ ਜਿੱਥੇ ਥੱਲੇ ਵਾਲ ਜੀ ਥੱਲੇ ਬੈਠੇ ਸੀ ਉਹ ਵੀ ਦੇਖ ਲਿਆ ਕਿਵੇਂ ਤੋੜ ਕੇ ਉਹਨੂੰ ਪਾਸੇ ਕੀਤਾ ਹੋਇਆ ਹੈ ਕੀ ਆ ਜਗ੍ਹਾ ਤੇ ਖਲੋਣਾ ਸਾਡਾ ਪਰਪਸ ਕੀ ਆ ਮਕਸਦ ਕੀ ਜਗ੍ਹਾ ਦਿਖਾਈ ਕੋ ਜਾ ਰਹੀ ਆ ਇਹ ਜਗ੍ਹਾ ਉਹੀ ਜਗ੍ਹਾ ਆ ਜਿਹੜਾ ਪੱਕਾ ਥਾਂ ਐ ਇੱਥੇ ਟਰਾਲੀ ਖੜੀ ਸੀ ਇਸੇ ਜਗ੍ਹਾ ਤੇ ਜਿੱਥੇ ਅਖੰਡ ਜਾਪ ਚੱਲਦੇ ਸੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਸੀ ਭੋਗ ਪੈਂਦੇ ਸੀ ਤੇ 19 ਮਾਰਚ ਨੂੰ ਰਾਤ ਨੂੰ 8 ਵਜੇ ਜਿੱਥੇ ਇੱਥੇ ਹੀ ਸਾਡੀਆਂ ਮਾਤਾਵਾਂ ਜਿਹੜੀਆਂ ਇੱਥੇ ਪਾਠ ਕਰ ਰਹੀਆਂ ਸੀ ਉਸ ਪਾਲਕੀ ਬਣਾਈ ਹੋਈ ਸੀ ਇੱਕ ਟਰਾਲੀ ਦੇ ਵਿੱਚ ਉਸ ਦੇ ਵਿੱਚ ਹੀ ਮਹਾਰਾਜਾ ਸਰੂਪ ਰੱਖਿਆ ਸੀ ਜਪਜੀ ਸਾਹਿਬ ਦੇ ਅਖੰਡ ਜਾਪ ਚੱਲਦੇ ਸੀ 19 ਤਰੀਕ ਨੂੰ ਇੱਥੇ ਹੀ ਇਸੇ ਜਗ੍ਹਾ ਤੇ ਸੜਕ ਤੋਂ ਕਿੰਨੀ ਹਟ ਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਪ੍ਰੋਪਰ ਇਸੇ ਜਗ੍ਹਾ ਤੇ ਖੜਾ ਸੀ ਉਹ ਉਹਦੀ ਵੀਡੀਓਗ੍ਰਾਫੀ ਵੀ ਹੋ ਸਕਦੀ ਹੈ ਉਹਦੇ ਜਿਹੜੇ ਪੁਲਿਸ ਨੇ ਵੀਡੀਓਗ੍ਰਾਫੀ ਕੀਤੀ ਉਹਦੇ ਵਿੱਚ ਵੀ ਆ ਜਾਊਗਾ ਇਸ ਕਰਕੇ ਇਹ ਜਿਹੜੀ ਉਹੀ ਜਗ੍ਹਾ ਹੈ ਜਿੱਥੇ ਜਾਪ ਕਰ ਰਹੇ ਸੀ 19 ਤਰੀਕ ਨੂੰ 8 ਵਜੇ ਉਹ ਬੈਦਵੀ ਕੀਤੀ ਜਾਂਦੀ ਹੈ ਵਿੱਚ ਹੀ ਅਖੰਡ ਜਾਪ ਰੋਕੇ ਜਾਂਦੇ ਆ ਪਾਠ ਵਿੱਚ ਰੋਕ ਕੇ ਤੇ ਮਹਾਰਾਜਾ ਸਰੂਪ ਇਥੋਂ ਖਨੋਰੀ ਭੇਜਿਆ ਜਾਂਦਾ ਹੈ ਸਭ ਤੋਂ ਵੱਡੀ ਇਹੀ ਗੱਲ ਹੈ ਉਹੀ ਸਰਕਾਰ ਹੈ ਭਗਵੰਤ ਸਿੰਘ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਬੇਦਬੀਆਂ ਜਿਹੜੀਆਂ ਹੋਈਆਂ ਉਹ ਬੇਦਬੀ ਕਰਨ ਵਾਲਿਆਂ ਨੂੰ ਸਜ਼ਾਵਾ ਦੇਵਾਂਗੇ ਬੇਦਬੀ ਤੇ ਇਨਸਾਫ ਦੇਵਾਂਗੇ ਪੰਜਾਬ ਦੀ ਜਨਤਾ ਨੂੰ ਸਿੱਖ ਸਮਾਜ ਨੂੰ ਤੇ ਅੱਜ ਕੋਈ ਜਿਹੜੀ ਸਭ ਤੋਂ ਵੱਡੀ ਇਹਨਾਂ ਨੇ ਬੇਦਬੀ ਕੀਤੀ ਹੈ ਇੱਥੇ ਕਰਕੇ ਅੱਜ ਇੱਥੇ ਆਏ ਸੀ ਦੇਖਣ ਆਏ ਸੀ ਦੇਖ ਲਿਆ ਪੂਰੇ ਮੋਰਚੇ ਦਾ ਕਿਵੇਂ ਲੁੱਟਿਆ ਗਿਆ ਲੁਟਾਇਆ ਗਿਆ ਜਿਹੜੇ ਪੁਲਿਸ ਪ੍ਰਸ਼ਾਸਨ ਦੀ ਸ਼ਹਿਤ ਹੈ ਜਿਹੜੇ ਪੱਤਰਕਾਰ ਸੀ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਲੇਕਿਨ ਜਿਹੜੇ ਲੁਟੇਰੇ ਸੀ ਲੁੱਟਣ ਵਾਲੇ ਸੀ ਉਹਨਾਂ ਨੂੰ ਖੁੱਲੀ ਛੋਟ ਸੀ ਵੀ ਆਜੋ ਲੈ ਜਾਓ ਐਵੀ ਪਤਾ ਲੱਗਿਆ ਦੋ ਟਰੱਕ ਇੱਕ ਨਾਮੀ ਕੁਆੜੀਆ ਜਿਹੜੀ ਉਹਦੀ ਪੁਖਤਾ ਜਿਹੜੀ ਜਾਣਕਾਰੀ ਹੋਊਗੀ ਦਿੱਤੀ ਜਾਊਗੀ ਸ਼ਿਕਾਇਤ ਵੀ ਕੀਤੀ ਜਾਊਗੀ ਕੋ ਬੰਟੀ ਨਾਮ ਦਾ ਕੁਆੜੀਆ ਸੁਭਾਸ਼ ਦਾ ਬੇਟਾ ਉੱਤੇ ਪਹਿਲਾਂ ਵੀ ਕਈ ਮੁਕਦਮੇ ਦਰਜ ਨੇ ਹਰਿਆਣਾ ਦੇ ਵਿੱਚ ਇੱਕ ਮਤਮ ਮਗਜ਼ਮਾ ਦਰਜਾ 2024 ਦਾ ਉਹਨੇ ਇੱਕ 2024 ਮਾਡਲ ਉਹਨੇ ਇੱਕ ਟਿੱਪਰ ਤੋੜ ਕੇ ਵਿੱਚ ਹੈ ਉਹ ਵੀ ਮਕਦਮਾ ਦਰਜ ਹੈ ਉਹਨੇ ਦੋ ਟਰੱਕ ਪੂਰੇ ਇਥੋਂ ਭਰੇ ਨੇ ਜਿਹੜੇ ਸਾਡੇ ਛੱਤਾ ਪਈਆਂ ਸੀ ਜਿਹੜੇ ਅੰਗਲਾਰਨ ਟੇਅਰ 3 ਦਾ ਉਹਦੇ ਦੋ ਟਰੱਕ ਭਰ ਕੇ ਚੱਕਰੇ ਵਾਸਤੇ ਭੇਜੇ ਨੇ ਉਹ ਇੱਕ ਲੋਕਲ ਇਥੇ ਐਸਐਟਓ ਦੀ ਸ਼ਹਿਰ ਤੇ ਗਏ ਨੇ ਉਹ ਮਿਲੀ ਮੁਕਤਨਾ ਗਏ ਨੇ ਅਸੀਂ ਇਹ ਵੀ ਕਵਾਂਗੇ ਪ੍ਰਸ਼ਾਸਨ ਨੂੰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਬਹੁਤ ਸਾਰੇ ਨਿੱਜੀ ਹੋਟਲਾਂ ਦੇ ਵਿੱਚ ਲੱਗੇ ਹੋਏ ਨੇ ਕਨੋਰੀ ਲੱਗੇ ਹੋਏ ਨੇ ਉਹਨਾਂ ਦੀਆਂ ਗੱਡੀਆਂ ਵੀ ਟੈਸਟ ਹੋ ਸਕਦੀਆਂ ਹਨ ਉਹਨਾਂ ਨੂੰ ਟੈਸਟ ਕੀਤਾ ਜਾਵੇ ਜਿਹੜਾ ਸ਼ਿਕਾਇਤ ਨੰਬਰ ਦਿੱਤਾ ਉੱਤੇ ਸ਼ਿਕਾਇਤ ਕਰਾਂਗੇ ਕਿ ਇਹ ਲੋਕ ਜਿਹੜਾ ਕਿਸਾਨਾਂ ਨੇ ਆਪਣੀ ਦਸਾਂ ਨੌਂ ਦੀ ਕਮਾਈ ਦਾ ਜਾਂ ਕਿਸੇ ਨੇ ਕੋਈ দান ਕੀਤੀ ਹੋਈ ਚੀਜ਼ਾਂ ਸੀ ਜਿਹੜੇ ਛਟਾਲੀਆਂ ਸਮਾਨ ਸੀ ਜਿਹੜਾ ਕੋਈ ਏਸੀ ਸੀ ਕੂਲਰ ਸੀ ਫਰਿੱਜ ਸੀ ਕਿਸੇ ਦੀ ਐਲਸੀਡੀ ਲੱਗੀ ਹੋਈ ਸੀ ਕਿਸੇ ਦੇ ਗੈਸ ਚੁੱਲ੍ਹੇ ਸੀ ਗੈਸ ਸਿਲੰਡਰ ਸੀ ਜਿਹੜਾ ਕੋਈ ਵੀ ਸਮਾਨ ਸੀ ਮੰਨ ਲਓ ਸੋਣ ਵਾਲਾ ਖਾਣ ਪੀਣ ਵਾਲਾ ਕੋਈ ਚੀਜ਼ ਨਹੀਂ ਛੱਡੀ ਐਵੇਂ ਲੁੱਟਿਆ ਗਿਆ ਜਿਵੇਂ ਕਿਸੇ ਦੇਸ਼ ਦਾ ਉਜਾੜਾ ਕਰਦਾ ਹੋਵੇ ਤੇ ਐਵੇਂ ਇਹਨਾਂ ਨੇ ਲੁੱਟਾਇਆ ਸਾਡੇ ਸਮਾਨ ਨੂੰ ਸਾਡੇ ਕਿਸਾਨਾਂ ਦੇ ਸਮਾਨ ਨੂੰ ਤੋ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ ਅੱਜ ਅਸੀਂ ਥੇਲ ਚ ਵੀ ਜਾ ਕੇ ਮੁਲਾਕਤ ਕਰਨ ਗਏ ਸੀ ਮੁਲਾਕਤ ਕਰਕੇ ਆਏ ਹਾਂ ਜੈਡਿਸ਼ਨ ਢੱਲੇਵਾਲ ਨੂੰ ਮਿਲਣ ਗਏ ਪਾਰਕ ਹਸਪਤਲ 'ਚ ਉੱਥੇ ਨਹੀਂ ਮਿਲਣ ਦਿੱਤਾ ਗਿਆ ਉੱਥੇ ਸਿਵਲ ਸਰਜਨ ਵੀ ਪਹੁੰਚਿਆ ਹੋਇਆ ਸੀ ਉਹਨੂੰ ਪੁੱਛਿਆ ਉਹਨੇ ਕੋਈ ਨਹੀਂ ਜਵਾਬ ਦਿੱਤਾ ਉਹਨਾਂ ਨੂੰ ਇੱਕ ਕਨੈਪ ਕਰਕੇ ਜਿਹੜਾ ਸਰਕਾਰ ਪ੍ਰਾਈਵੇਟ ਹਸਪਤਲ ਚ ਰੱਖਿਆ ਗਿਆ ਤੇ ਅਸੀਂ ਇਹੀ ਜਨਤਾ ਸਾਹਮਣੇ ਜਿਹੜੀ ਇਹ ਗੱਲਾਂ ਰੱਖ ਰਹੇ ਆ ਉਹ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਐ ਇੱਕ ਮੰਡੀ ਪਖੰਡੀ ਫਰੇਬੀ ਮੁੱਖ ਮੰਤਰੀ ਝੂਠਾ ਇਨਕਲਾਬੀ ਮੁੱਖ ਮੰਤਰੀ ਤੇ ਲਾਹਨਤੀ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਸਭ ਤੋਂ ਅਗਰਜਾ ਦੀਆਂ ਲਾਹਨਤਾਂ ਇਹਨੂੰ ਤੇ ਅਗਰ ਅੱਜ ਤੱਕ ਤੇ ਕੋਈ ਅੰਦੋਲਨ ਕੋਈ ਮੂਵਮੈਂਟ ਹੋਈ ਐ ਅਗਰ ਸਭ ਤੋਂ ਜ਼ਿਆਦਾ ਲਾਹਨਤੀ ਹਲਾ ਕੰਮ ਕੀਤਾ ਤੇ ਭਗਵੰਤ ਸਿੰਘ ਮਾਨ ਨੇ ਕੀਤਾ ਇਸ ਕਰਕੇ ਸਭ ਤੋਂ ਵੱਡਾ ਲਾਹਨਤੀ ਮੁੱਖ ਮੰਤਰੀ ਐ ਤੇ ਇਸ ਦਾ ਵੀ ਇਨਸਾਫ ਵਾਸਤੇ ਜਿਹੜੀ ਮਾਤਾ ਜਿਹੜੀ ਭੈਣ ਸਾਡੀ ਪਾਠ ਕਰ ਰਹੀ ਸੀ ਉਹਦੇ ਨਾਲ ਮਿਲ ਕੇ ਕਿਉਂਕਿ ਉਹ ਬਹੁਤ ਸਾਰੇ ਸਦਮੇ ਚ ਐ ਉਹ ਉਹਦੇ ਨਾਲ ਗੱਲ ਕੀਤੀ ਤੇ ਉਹ ਭਾਵੁਕ ਹੋ ਜਾਂਦੀ ਹੈ ਕਿ ਦੱਸ ਨਹੀਂ ਪਾ ਰਹੀ ਜਦੋਂ ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ ਜਿਹੜਾ ਗੁਰੂ ਦੇ ਸ਼ਬਦ ਗੁਰੂ ਨੂੰ ਮੰਨਣ ਵਾਲਾ ਜਦੋਂ ਉਹਦੇ ਸਾਹਮਣੇ ਉਸ ਦੀ ਬਦਬੀ ਹੋਏ ਤੇ ਬਹੁਤ ਮਾੜਾ ਹੁੰਦਾ ਉਸ ਤੇ ਵੀ ਉਜਾਗਰ ਕਰਾਂਗੇ ਤੇ ਅੱਜ ਇਸ ਖਨੋਰੀ ਤੇ ਆਉਂਦਾ ਹੀ ਮਕਸਦ ਸੀ ਵੀ ਦਿਖਾਉਣ ਦਾ ਕਿ ਕਿਸਲਾ ਕਿਸ ਹਾਵ ਨਾਲ ਸਾਡਾ ਉਜਾੜਾ ਕੀਤਾ ਹੈ ਕਿਸ ਹਾਵ ਨਾਲ ਖਨੋਰੀ ਮੋਰਚੇ ਨੂੰ ਸ਼ੰਭੂ ਮੋਰਚੇ ਨੂੰ ਉਜਾੜਿਆ ਗਿਆ ਤੇ ਕਿਵੇਂ ਲੁੱਟ ਕੀਤੀ ਗਈ ਹੈ ਜਿਵੇਂ ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਤੇ ਉਹਦੇ ਜਿਹੜੇ ਕਰਿੰਦੇ ਨੇ ਜਿਹੜੇ ਉਹਦੇ ਸਰਪੰਚ ਪਾਲੇ ਹੋਏ ਨੇ ਉਹਨਾਂ ਤੋਂ ਚੋਰੀਆਂ ਕਰਾਈਆਂ ਗਿਆ ਇੱਥੇ ਵੀ ਜਿਹੜਾ ਹੈਗੇ ਸੀ ਪੁਲਿਸ ਨੇ ਆਪ ਅੰਦਰ ਵੜ ਕੇ ਜਿੱਥੇ মিডিਆ ਨੂੰ ਮਨਾਹੀ ਆਉਣ ਦੀ ਜਿੱਥੇ ਕਿਸਾਨਾਂ ਨੂੰ ਮਨਾਹੀ ਆਉਣ ਦੀ ਉਥੇ ਚੋਰ ਆ ਰਹੇ ਨੇ ਪੁਲਿਸ ਤੇ ਚੋਰ ਦੋਵੇਂ ਮਿਲ ਕੇ ਕਾਰਵਾਈ ਕਰਕੇ ਗਏ ਨੇ ਤੇ ਇਹ ਇਸ ਤੋਂ ਵੱਡੀ ਕਾਨੂੰਨੀ ਹਰਕਤ ਕਿਸੇ ਵੀ ਸਰਕਾਰ ਵਾਸਤੇ ਕਿਸੇ ਵੀ ਜਿਹੜੇ ਜਿਹੜੇ ਸਾਡੀ ਰਖਵਾਲੀ ਕਰਨ ਵਾਲੇ ਉਹਨਾਂ ਵਾਸਤੇ ਕਦੇ ਵੀ ਕਦੀ ਹੋ ਨਹੀਂ ਸਕਦੀ ਜਿਹੜਾ ਉਹਨਾਂ ਨੇ ਸਾਡੇ ਨਾਲ ਇਹ ਕਾਰਨਾਮਾ ਕੀਤਾ